ਕਰੇਗਾ ਕਿ ਪੇਰੈਂਟਸ ਨੇ ਚੈੱਕ ਕਰਨਾ ਹੀ ਕਰਨਾ, ਕਰਨਾ ਕਿ ਨਹੀਂ ਕਰਨਾ, ਤੇ ਕਰਨਾ ਚਾਹੀਦਾ ਦੋਨੋਂ ਪਾਰਟੀ ਨੇ ਕਰਨਾ।
ਮੈਂ ਪੇਰੈਂਟਸ ਦੇ ਨਾਮ ਜਾਂ ਡੇਟ ਆਫ ਬਰਥ ਦੀ ਕਰੈਕਸ਼ਨ ਐਨੀ, ਮੈਨੂੰ ਕਿਸੇ ਵੀ
ਕੋਈ ਵੀ ਚਲੋ।
ਸਾਨੂੰ ਕੋਈ ਮਸਲਾ ਨਹੀਂ।
ਹੋਰ ਚੀਜ਼ ਨਾਲ ਮਤਲਬ ਹੀ ਨਹੀਂ। ਮੇਰਾ ਮਤਲਬ ਹੈ ਮੇਰੇ ਧਰਮ ਦੀ ਗੱਲ, ਮੈਨੂੰ ਉਹਦਾ ਜਵਾਬ ਚਾਹੀਦਾ ਹੈ।
ਜਿੱਥੇ ਸਿੱਖ ਵਾ ਤੇ ਹਿੰਦੂ ਲਿਖ ਸਕਦੇ,
ਤੁਹਾਡਾ ਵੀ ਧਰਮ ਸਾਰਿਆਂ ਦਾ, ਮੇਰਾ ਵੀ ਧਰਮ ਹੈ।
ਜੇ ਤੁਹਾਡਾ ਹੁੰਦਾ ਤੇ ਤੁਸੀਂ ਇਹ ਤੇ ਪਹਿਲਾਂ ਵਰਕਆਊਟ ਕੀਤਾ ਹੁੰਦਾ।
ਸਾਨੂੰ ਨਾ ਲੋੜ ਪੈਣੀ
ਨਹੀਂ ਪੈਣੀ ਐਡਾ ਵੱਡਾ।
ਜੇ ਤੁਸੀਂ ਉਹਨਾਂ
You says ਮੀ ਕਿ ਤੁਸੀਂ ਬੜਾ ਪੋਲਾਈਟਲੀ ਬੋਲੋ। ਉਹ ਸਾਡੇ ਤਾਂ ਅੰਦਰ ਅੱਗ ਲੱਗੀ ਪਈ ਹੈ, ਘਰੋਂ ਸਾਰੇ ਕੰਮ ਕਰ, ਇਹ ਸਾਰੇ ਬਿਜ਼ਨਸਮੈਨ ਨੇ, ਇਹ ਸਾਰੇ ਕੰਮਕਾਰ ਆਪਣੇ ਛੱਡ ਕੇ ਇੱਥੇ ਆ ਕੇ ਬੈਠੇ ਹਾਂ ਅਸੀਂ। ਮੇਰੇ ਕੋਲ ਬੱਚੇ ਨਹੀਂ ਇੱਥੇ ਪੜ੍ਹਦੇ।
ਅਸੀਂ ਆਪਣੇ ਧਰਮ ਦੇ ਪਹਿਰਾ ਦੇਣਾ ਜੀ, ਅਸੀਂ ਇਹ ਕੰਮ
ਅਸੀਂ ਆਪਣੀ ਸਿੱਖੀ ਦੀ ਗੱਲ, ਆਪਣੇ ਧਰਮ ਦੀ ਗੱਲ ਦੀ ਪਹਿਰਾ ਦੇਣ ਵਾਸਤੇ ਆਏ ਹਾਂ।
ਜੇ ਤੁਸੀਂ ਪਹਿਲੇ ਆਟੋਮੈਟਿਕ ਨੋ ਲਿਖਤਾ ਤਾਂ ਦੂਸਰਾ ਬੰਦਾ ਸਵਾਲ ਹੀ ਨਹੀਂ ਕਰੇਗਾ ਵੀ ਮੈਂ ਹਿੰਦੂ, ਮੁਸਲਮਾਨ ਜਾਂ ਜੋ ਇਸੇ ਹੈ ਹੀ ਨਹੀਂ।
ਉਹ ਯਾਰ, ਇਹ ਸਾਰੀ ਨੈਗਲੀਜੈਂਸੀ ਟੋਟਲ ਦੀ ਟੋਟਲ ਇਸ ਐਡਮਿਨਿਸਟ੍ਰੇਸ਼ਨ ਦੀ।
ਨਾਲੇ ਨਾ ਕਾਲਮ ਬਹੁਤ ਛੋਟਾ ਹੈਗਾ, ਬੱਚੇ ਦੀ ਪੇਰੈਂਟਸ ਦੀ ਨਿਗਾਹ ਛੋਟੀ ਹੈ, ਅੱਗੋਂ ਸਾਈਨ ਕਰ ਦਿੰਦੇ।
ਜਾਂ ਤੁਹਾਨੂੰ ਕੋਈ ਦੁਬਾਰਾ ਪਿੱਛੋਂ ਹੈਗਾ ਜੀ, ਜਾਂ ਜਾਣ ਕੇ ਕੰਮ ਕਰ ਰਹੇ ਹੋ ਜਾਂ।
ਹਾਂਜੀ ਭਾਈ ਸਾਹਿਬ, ਤੁਸੀਂ ਸਟਾਫ ਹੋ?
ਇਹ ਸੁਪਰਡੈਂਟ ਸਾਹਿਬ ਹੈ।
ਅੱਛਾ, ਸੁਪਰਡੈਂਟ ਸਾਹਿਬ, ਪ੍ਰਿੰਸੀਪਲ ਤੇ ਮੈਨੂੰ ਲੱਗਦਾ ਜੀ ਇਹਦੇ ਕੋਲ ਕੋਈ ਜਵਾਬ ਸਾਡੇ ਲਈ ਕੋਈ ਹੈ ਨਹੀਂ। ਸ਼ਾਇਦ ਤੁਸੀਂ ਕੋਈ ਜਵਾਬ ਦੇ ਦਿਓ। ਇਹ ਕੀ ਕੀਤਾ ਜੀ? ਸਾਰੇ ਬੱਚੇ ਹਿੰਦੂ ਬਣਾਤੇ ਜੇ ਹੈ।
ਕਿੱਥੇ ਹੋਇਆ ਦੱਸੋ ਸਰ?
ਆ ਬਾਹਰ ਦੇਖੋ।
ਆ ਪੜੋ।
ਇੱਕ ਮਿੰਟ।
ਸੁਪਰਡੈਂਟ ਸਾਹਿਬ, ਤੁਹਾਡਾ ਨਾਮ ਕੀ? ਇੱਕ ਮਿੰਟ ਦੱਸਿਓ ਪਲੀਜ਼।
ਭੰਡਾਰੀ ਸਾਹਿਬ, ਅਜੇ ਭੰਡਾਰੀ।
ਅਜੇ ਭੰਡਾਰੀ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ।
ਇੱਧਰ।
ਉਹ ਠਹਿਰ ਤੇ ਜਾਓ। ਤੁਸੀਂ ਪੁੱਛਦੇ ਪਏ ਹੋ ਸਾਨੂੰ ਕੀ ਹੋਇਆ ਹੈ।
ਹਾਂਜੀ,
ਤੁਸੀਂ ਪੇਰੈਂਟਸ ਨੂੰ ਦੁਬਾਰਾ ਤੋਂ ਕਰੈਕਸ਼ਨ ਦੇ ਮੈਸੇਜ ਕਿੱਦਾਂ ਪਾਤੇ ਫਿਰ, ਜੇ ਤੁਹਾਨੂੰ ਪਤਾ ਹੀ ਨਹੀਂ?
ਆਰਾਮ ਨਾਲ ਸਰ।
ਹਾਂਜੀ,
ਤੁਹਾਡਾ ਇਹ ਜਿਹੜਾ ਲਫ਼ਜ਼ ਹੈ ਨਾ, ਜਿਹੜਾ ਸਵਾਲ ਹੈ, ਇਸੇ ਸਵਾਲ ਨੇ ਸਾਡੀ ਕਨਵਰਸੇਸ਼ਨ ਨੂੰ ਨਾ ਹਾਈਪ ਦਿੱਤੀ।
ਦੱਸ
ਇਹ ਪਹਿਲਾਂ ਇਹ ਕਰ ਬੈਠੇ ਆ।
ਮੈਂ ਤੁਹਾਡੀ ਗੱਲ ਸੁਣ ਰਿਹਾ ਹੈਗਾ, ਇੱਦਾਂ ਤਾਂ ਮੈਨੂੰ ਸੁਣੀ ਨਹੀਂ ਜਾਣੀ। ਤੁਸੀਂ ਇੱਥੇ ਦੱਸੋ ਮੈਨੂੰ ਕੀ ਪ੍ਰੋਬਲਮ ਹੈਗੀ, ਮੈਂ ਆਇਆ ਨਾ ਤੁਹਾਡੇ ਕੋਲ।
ਛੱਡੋ ਇਸ ਨੂੰ।
ਹਾਂਜੀ,
ਤੁਸੀਂ ਪੇਰੈਂਟਸ ਨੂੰ ਦੁਬਾਰਾ ਤੋਂ ਕਰੈਕਸ਼ਨ ਦੇ ਜਿਹੜੇ ਮੈਸੇਜ ਕੀਤੇ, ਕਾਹਦੇ ਤੇ ਕੀਤੇ ਆ?
ਕਿਉਂ ਬਸ
ਉਹ ਪੁੱਛ ਲੈਂਦੇ ਜਿਹੜੇ ਬੰਦੇ ਨੇ ਕੀਤੇ ਤੁਹਾਨੂੰ।
ਤੁਹਾਨੂੰ ਪਤਾ ਹੀ ਨਹੀਂ। ਫਿਰ ਚਲੋ ਬਾਹਰ ਉੱਥੇ ਜਾਓ, ਆਪਣੇ ਕੋਲ ਕੰਮ ਕਰੋ। ਫਿਰ ਅਸੀਂ ਪ੍ਰਿੰਸੀਪਲ ਨਾਲ ਗੱਲ ਕਰਦੇ ਹਾਂ, ਕਰਨ ਦਿਓ।
ਮੈਂ ਪ੍ਰਿੰਸੀਪਲ ਸਾਹਿਬ ਕੋਲ ਆਇਆ ਜੀ, ਮੈਂ ਤੁਸੀਂ ਕਹਿ ਰਹੇ ਹੋ ਗੱਲ ਕਰ।
ਔਰ ਜਾਓ ਯਾਰ ਪਲੀਜ਼, ਭੰਡਾਰੀ ਸਾਹਿਬ, ਸਾਡਾ ਦਿਮਾਗ ਨਾ ਖਰਾਬ ਕਰੋ ਫਿਰ। ਜਿਹੜਾ ਸਾਡਾ ਇਸ਼ੂ ਹੈ, ਸਾਡੇ ਇਸ਼ੂ ਤੇ ਸਾਨੂੰ ਰਹਿਣ ਦਿਓ।
2 ਮਿੰਟ ਦੇਖ ਤਾਂ ਲੈਣ ਦਿਓ ਮੈਨੂੰ, ਸਰ ਨਾਲ ਤਾਂ ਮਿਲ ਲੈਣ ਦਿਓ।
ਹਾਂ
ਚਲੋ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਕਿੱਥੇ,
ਕੀ ਕਹਿੰਦੇ ਸਰ?
ਆਲ ਕਲਾਸਿਸ ਇਸ਼ੂ ਹੈ, ਇੱਕ ਕਲਾਸ ਨਹੀਂ ਹੈਗੀ।
ਤੁਸੀਂ ਆਪ ਇੱਕ ਵਾਰੀ ਚੈੱਕ ਕਰਾ ਲਓ ਕਿੱਥੇ ਇਸ਼ੂ ਹੈਗਾ। ਔਰ ਹਾਂ, ਇਹਨਾਂ ਦਾ ਇਹਦੇ ਕਿਤੇ ਇਸ਼ੂ ਹੈਗਾ, ਇਹਨੂੰ ਧਿਆਨ ਨਾਲ ਪੜ੍ਹ ਲਓ।
5D ਹੈ ਤੇ ਕੇਜੀ ਵਿੰਗ ਦੇ ਬੱਚਿਆਂ ਦਾ ਵੀ ਇਹੀ ਹੈ।
ਰਾਈਟ, ਇੱਕ ਵਾਰੀ ਦੁਬਾਰਾ ਦੇਖ ਲਓ ਇਹਨੂੰ, ਠੀਕ ਹੈ? ਆਹ ਵਾਲਾ ਕਾਲਮ, ਠੀਕ ਹੈ, ਇੱਕ ਵਾਰੀ ਕਰੈਕਟ ਕਰਾ ਕੇ ਠੀਕ ਹੈ।
ਅੱਛਾ, ਇਹ ਹੁਣ ਦੇਖਣਗੇ, ਇਹ ਹੁਣ ਦੇਖਣਗੇ। ਔਰ ਪ੍ਰਿੰਸੀਪਲ ਸਾਹਿਬ, ਕਿਹੜੀਆਂ ਅੱਖਾਂ ਤੁਹਾਡੀਆਂ ਮਿੱਟੀ ਪਾ ਰਹੇ ਸਾਡੇ ਤੁਸੀਂ?
ਰੁਕ ਤੇ ਜਾਓ ਯਾਰ, ਰੁਕ ਤੇ ਜਾਓ।
ਤੁਸੀਂ ਸਾਡੇ ਤੇ ਕਿਹੜੀ ਮਿੱਟੀ ਪਾਉਣਾ ਚਾਹੁੰਦੇ? ਸਾਡੀਆਂ ਅੱਖਾਂ ਬੰਦ ਕਰ ਲਈਏ ਅਸੀਂ? ਤੁਸੀਂ ਆਲਰੇਡੀ ਇਸ ਚੀਜ਼ ਦਾ ਮੈਸੇਜ ਕਨਵੇ ਕਰਤਾ ਹੋਇਆ ਹੈ।
ਰਵੀ ਨੂੰ ਮੇਰੇ ਕਮਰੇ 'ਚ ਬੁਲਾਇਆ।
how you ਸੇ ਤੁਸੀਂ ਇਹਨੂੰ ਜਾ ਕੇ ਹੁਣ ਦੇਖੋ? ਇਹ ਤਾਂ ਤੁਸੀਂ ਆਲਰੇਡੀ ਸਾਡੇ ਪੇਰੈਂਟਸ ਦੇ ਕੋਲ, ਸਾਰਿਆਂ ਕੋਲ ਮੈਸੇਜ ਆ ਗਿਆ ਤੁਹਾਡੇ। ਇਹਦੇ ਉੱਤੇ ਤੁਸੀਂ ਜੋ ਵਰਕ ਕਰਨਾ ਸੀ, ਤੁਸੀਂ ਤਾਂ ਕਰਤਾ ਹੈ।
ਇਹਦੇ ਬਾਰੇ ਜਿਹੜਾ ਹੈਗਾ ਨਾ ਕਾਲਮ, ਇਸ ਬਾਰੇ ਕੋਈ ਸਕੂਲ ਵੱਲੋਂ ਮੈਸੇਜ ਨਹੀਂ ਗਿਆ ਹੈਗਾ।
ਆਜੋ।
ਇਹ ਕਿਹਨੇ ਪਾਇਆ, ਹੁਣੇ ਚੈੱਕ ਕਰ ਲੈਂਦੇ।
ਮੇਰੀ ਇੱਕ ਗੱਲ ਸੁਣ ਲਓ ਪਲੀਜ਼।
ਚੈੱਕ ਕਰ ਲਓ ਇੱਕ ਵਾਰੀ,
ਮੈਂ ਜਾ ਰਿਹਾ।
ਹਲੋ, ਇੱਕ ਗੱਲ ਸੁਣ ਲਓ।
ਸਾਡੇ ਕੋਲ ਰਿਕਾਰਡ ਹੈ ਜੀ, ਸਾਡੇ ਕੋਲ ਰਿਕਾਰਡ ਹੈ।
ਸਾਡੇ ਕੋਲ ਉਸ ਚੀਜ਼ ਦਾ, ਮੈਂ ਜਿਹੜੀ ਤੁਹਾਨੂੰ ਗੱਲ ਕਰ ਰਿਹਾ ਨਾ, ਮੈਂ ਵਿਦ ਰਿਕਾਰਡ ਕਰ ਰਿਹਾ ਗੱਲ।
ਇੱਕ ਵਾਰੀ ਚੈੱਕ ਕਰ ਲਓ, ਕੋਈ ਗੱਲ ਨਹੀਂ।
2 ਮਿੰਟ।
ਕੰਮਖਾ ਯਾਰ, ਤੁਸੀਂ ਤਾਂ ਮੈਨੂੰ ਸਮਝ ਨਹੀਂ ਆਉਂਦੀ। ਤੁਸੀਂ ਇੱਕ ਸਰਦਾਰ ਹੋ ਕੇ ਤੁਸੀਂ ਆਪਣੀ ਆਪਣੀ ਸਿੱਖੀ ਦੀ ਪਹਿਰੇਦਾਰ।
ਆਪਣੀ ਗੱਲ ਪੜਦਾ
ਇਹ ਸਕੂਲ ਕਾਹਦਾ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਇਹ ਸਿੱਖਾਂ ਦੇ ਨਾਂ ਦਾ ਸਕੂਲ ਬਣਾ ਲਿਆ ਆਪਾਂ। ਐਦਾਂ ਹੀ ਗੁਰੂ ਅਮਰਦਾਸ ਸਕੂਲ ਕਰੇ, ਐਦਾਂ ਹੀ ਮਿੰਟਗੋਮਰੀ ਕਰੇ, ਐਦਾਂ ਹੀ ਕੋਈ ਹੋਰ ਸਿੱਖਾਂ ਦੇ ਸਵਾਮੀ ਸੰਤਦਾਸ ਕਰੇ, ਗੱਲ ਹੀ ਖਤਮ ਹੋ ਗਈ ਫਿਰ ਤਾਂ।
ਸਵਾਮੀ ਸੰਤ ਕਰੋ।
ਆਪਣੀ ਗੱਲਾਂ ਤੇ ਪਰਦਾ ਨਾ ਪਾਓ ਤੁਸੀਂ, ਗੱਲ ਤੁਸੀਂ ਕਲੈਰਿਟੀ ਕਰੋ ਗੱਲ ਦੀ।
ਹਾਂਜੀ, ਹੈ ਰੰਧਾਵਾ ਸਾਹਿਬ, ਤੁਹਾਡੇ ਕੋਲ ਕੋਈ ਜਵਾਬ ਹੈ ਜੀ ਇਸ ਗੱਲ ਦਾ?
ਉਹ ਤੁਹਾਡੇ ਸਾਹਮਣੇ ਚੈੱਕ ਕਰ ਲੈਂਦੇ, 2 ਮਿੰਟ ਦੇ ਦਿਓ। 2 ਮਿੰਟ ਦੇ 2 ਮਿੰਟ,
ਰੰਧਾਵਾ ਸਾਹਿਬ, ਮੈਂ ਤੁਹਾਨੂੰ ਦੱਸਦਾ, ਚੈੱਕ ਤੇ ਤਾਂ ਕਰਨ ਦੀ ਲੋੜ ਹੈ,
ਰਿਸਪੌਂਸਿਬਿਲਟੀ ਤੁਹਾਡੀ ਹੈ ਸਰ।
2 ਮਿੰਟ ਦੇ।
ਸਰ ਤੁਸੀਂ
ਸਾਡੀਆਂ ਆਈ ਵਾਸ਼ ਨਾ ਕਰੋ। ਇਹ ਆਲਰੇਡੀ ਤੁਸੀਂ ਕਰ ਚੁੱਕੇ ਆ।
ਦੇਖੋ, ਆਟੋਮੈਟਿਕਲੀ ਉੱਥੇ ਨੋ ਲਿਖਤਾ, ਉਹਦਾ ਮੈਂ ਆਟੋਮੈਟਿਕ ਹਿੰਦੂ ਹੋ ਗਿਆ ਇੱਥੇ।
ਉਹ ਮੈਸੇਜ ਤੁਸੀਂ ਕਰੈਕਸ਼ਨ ਦਾ ਭੇਜ ਦਿੱਤਾ ਹੋਇਆ ਪੇਰੈਂਟਸ ਦੇ ਕੋਲ। ਉਹ ਮੈਸੇਜ ਕਰੈਕਸ਼ਨ ਦਾ ਆ ਗਿਆ ਹੋਇਆ ਸਾਰਿਆਂ ਕੋਲੇ। ਇਹ ਐਕਸਰਸਾਈਜ਼ ਤੁਸੀਂ ਕਰ ਚੁੱਕੇ ਆ।
ਅਗਰ ਕਿਤੇ ਲੈਪਸ ਰਹਿ ਗਿਆ, ਉਹਨੂੰ ਠੀਕ ਕਰ ਲੈਣੇ, ਇਹੀ ਗੱਲ ਹੈ।
ਅਤੇ ਫਿਰ ਕਮਾਲ ਹੋ ਗਈ।
ਸਰ ਤਾਂ ਹੁਣ ਜੋ
ਇਹੀ ਤਾਂ ਤੁਹਾਨੂੰ ਪੁੱਛਣਾ ਚਾਹ ਰਹੇ ਹਾਂ ਵੀ ਹਾਂਜੀ, ਇਹ ਜਿਹੜਾ ਲੈਪਸ ਰਹਿ ਗਿਆ, ਤੁਹਾਡੀ ਰਿਸਪੌਂਸਿਬਿਲਟੀ ਕੀ
ਤੇ ਮੈਂ ਤਾਂ ਤੁਹਾਨੂੰ ਕਹਿ ਰਿਹਾ
ਕੀ ਹੈ, ਉਹੀ ਤਾਂ ਪੁੱਛਦੇ ਤੁਹਾਨੂੰ ਸਰ ਆਪਾਂ।
ਬਣੀ?
ਅਸੀਂ ਸਾਰੇ ਬੰਦੇ ਨੂੰ ਹਿੰਦੂ ਬਣਾਤੇ।
ਅਸੀਂ ਤੁਹਾਨੂੰ ਕਿਉਂ ਆ ਗਏ, ਅਸੀਂ ਇੱਥੇ ਆ ਗਏ ਤੁਹਾਡੇ ਕੋਲੇ।
ਇਹ ਸਰ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਪੰਜਾਬ ਨੂੰ ਵੀ ਸਿੱਖਾਂ ਨਾਲ ਧੋਖਾ ਕਰ ਰਹੇ ਹੋ ਤੁਸੀਂ ਘਰ ਬਹਿ ਕੇ।
ਕੱਲ ਨੂੰ ਇਹ ਸਾਰੀਆਂ ਅਪਾਰ ਆਈਡੀਆਂ ਜਨਰੇਟ ਹੋ ਕੇ ਆ ਜਾਂਦੀਆਂ, ਸਾਰਾ ਕੁਝ ਹੋ ਜਾਂਦਾ ਹੈ।
ਸਰ, ਇਦਾਂ ਇਦਾਂ
ਮੈਨੂੰ ਇੱਕ ਪਲੀਜ਼ let me complete. ਹੁਣ ਤੁਸੀਂ ਬੋਲਦੇ ਸੀ, ਮੈਂ ਤੁਹਾਨੂੰ ਨਹੀਂ ਬੋਲਿਆ। ਇਹ ਸਾਰੇ ਦੇ ਸਾਰੇ ਬੱਚੇ ਕੱਲ ਨੂੰ ਉਹਨਾਂ ਦੀਆਂ ਜੋ ਰਿਕਾਰਡ ਜਿਹੜਾ ਚੱਲਣਾ ਹੈ ਕੰਟੀਨਿਊਲੀ, ਉਹ ਬਿਲਕੁਲ ਉਹ ਹਿੰਦੂ ਦੇ ਵਿੱਚ ਹੀ ਉਹ ਚੜ ਗਿਆ। ਸਿੱਖ ਤੇ ਅੱਗੇ ਹੀ ਘੱਟ ਗਿਣਤੀਆਂ ਚ ਆ। ਉਹ ਤੁਸੀਂ ਤੇ ਸਾਡੀਆਂ ਗਿਣਤੀਆਂ ਹੀ ਘਟਾਉਣ ਤੇ ਆ ਗਏ।
ਸਾਡੇ ਜਿਹੜਾ ਤੇਲ ਬੰਦੇ ਆਪਣੇ ਬੰਦੇ ਬਣ ਗਏ, ਜਿਹੜਾ ਤੇਲ ਸਾਨੂੰ ਜਿਹਨਾਂ ਨੂੰ ਸਾਰੇ।
ਨਾਲੇ ਜਿੱਥੇ ਪਹਿਲੇ ਤੇ ਆਟੋਮੈਟਿਕ ਨੋ ਲਿਖਤਾ, ਉਹਦਾ ਖਤਮ ਹੋ ਗਈ, ਗੱਲ ਹੀ ਖਤਮ ਹੋ ਗਈ।
ਤੁਸੀਂ ਜਾਂ ਤਾਂ ਇਹ ਕੰਮ ਜਾਣ ਕੇ ਹੋਇਆ ਜਾਂ ਅਣਜਾਣੇ ਚ ਹੋਇਆ। ਜਾਣੇ ਜਾਣੇ ਚ ਹੋਏਗੀ ਨਾ, ਕੋਈ ਗੱਲ ਹੋਏਗੀ, ਉਹਦਾ ਤੁਸੀਂ ਸਾਨੂੰ ਜਵਾਬ ਦਿਓ ਵੀ ਤੁਸੀਂ ਇਹ ਕੀਤਾ ਕਿਉਂ? You are the authority. ਇਹ ਸਾਰੇ ਜਿੰਨੇ ਸਬਆਰਡੀਨੇਟ ਨੇ ਤੁਹਾਡੇ ਸਾਰੇ, ਐਸਐਸਪੀ ਨੂੰ ਹੀ ਹਾਈ ਕੋਰਟ ਪੁੱਛਦੀ ਹੈ ਜਵਾਬ। ਥੱਲੇ ਆ ਕੇ ਕਿਸੇ ਭੈਣ ਮੁੰਸ਼ੀ ਨੂੰ ਜਾਂ ਹੌਲਦਾਰ ਨੂੰ ਜਾਂ ਕਿਸੇ ਨੂੰ, ਐਸਐਚਓ ਨੂੰ ਨਹੀਂ ਪੁੱਛਦੇ ਹੋ। ਐਸਐਸਪੀ ਨੂੰ ਨੋਟਿਸ ਆਉਂਦਾ, ਤੂੰ ਆ ਕੇ ਜਵਾਬ ਦੇ ਵੀ ਤੇਰੇ ਥਾਣੇ ਕੀ ਹੋਇਆ ਇੱਥੇ। ਤੇ you are the senior head. ਅਸੀਂ ਤੁਹਾਨੂੰ ਸਵਾਲ ਪਾ ਰਹੇ ਹਾਂ ਵੀ ਸਿੰਘ ਸਾਹਿਬ, ਇਹ ਕੀਤਾ ਕੀ?
ਤੁਸੀਂ ਸਾਨੂੰ ਸਵਾਲ ਕਰਦੇ ਹੋ, ਤੁਸੀਂ ਕੀ ਸਵਾਲ ਕਰਦੇ ਪਏ ਹੋ?
Apaar ID.
Apaar ID ਦਾ ਉਹ ਸਵੇਰੇ ਇੱਕ ਪੇਰੈਂਟਸ ਆਏ ਸੀ।
ਬਾਹਰ ਜਿਹੜੀ ਉਹ ਸਾਰੇ ਹਿੰਦੂ ਲਿਖਾ ਜੀ, ਸਾਰੇ ਹਿੰਦੂ ਵਾਸੀ ਦੀ ਸਰਦਾਰ ਹੈ ਹੀ ਨਹੀਂ ਉੱਥੇ।
ਉੱਥੇ ਇਲੈਕਸ਼ਨ ਨੋ ਲਿਖਤਾ ਵੀ ਘੱਟ ਗਿਣਤੀ ਤੋਂ ਲੱਗੇ ਨੋ ਲਿਖਤਾ, ਨੋ ਤੋਂ ਬਾਅਦ ਆਟੋਮੈਟਿਕ ਹਿੰਦੂ ਹੋ ਗਏ ਤੇ ਤੁਹਾਨੂੰ ਹਿੰਦੂ ਨਜ਼ਰ ਆਉਂਦੇ ਜਿਹੜੇ ਕੇਸ ਰੱਖੇ ਆ। ਤੁਸੀਂ ਕੇਸਾਂ ਦਾ ਹਿੰਦੂ ਬਣਾਉਣ ਦੇ।
ਅੱਛਾ, ਫਾਰਮ ਵੀ ਵੇਖੋ, ਫਾਰਮ ਵੀ ਸਿੰਘ, ਕੌਰ, ਬੱਚੇ, ਕੁੜੀਆਂ ਸਾਰਿਆਂ ਦੇ। ਕੋਈ ਹੁੰਦਾ 2, 4, 5, 10 ਦੀ ਇੱਕ ਕਲਾਸ ਦੇ 60 70 ਬੱਚਾ ਹੈ, 2, 4, 5 ਦੀ ਗਲਤੀ ਨਾਲ ਹੋ ਗਿਆ। ਉਹ ਸਾਰਾ ਸਕੂਲ ਹੀ ਤੁਸੀਂ ਹਿੰਦੂ ਬਣਾ ਮਾਰਿਆ, ਟੋਟਲ ਸਕੂਲ।
ਮੈਂ ਸਮਝ ਗਿਆ ਗੱਲ ਤੁਹਾਡੀ।
ਤੇ ਉਹਦੀ ਰਿਸਪੌਂਸਿਬਿਲਟੀ ਹੁਣ ਕੌਣ ਲਏਗਾ?
ਹੁਣ ਆਪਣੀ ਗੱਲ ਤੇ ਪੜਦੇ ਪਾਈ ਨੇ, ਹੁਣ ਚੈੱਕ ਕਰਦੇ ਜੀ।
ਚੈੱਕ ਕਰਨ ਦਾ ਤਾਂ ਦੇਖੋ ਹੁੰਦਾ ਮੇਬੀ ਨੂੰ ਕਰੈਕਸ਼ਨ ਦਾ ਮੈਸੇਜ ਆਲਰੇਡੀ ਚੈੱਕ ਨੂੰ ਸਾਡੇ ਆਈ ਵਾਸ਼ ਵਾਸਤੇ ਸਾਡੇ ਸਾਹਮਣੇ ਆ ਚੈੱਕ ਕਰੋ ਜੀ। ਉਹਨੂੰ ਉਹ ਚੈੱਕ ਕੀ ਕਰਨਾ? ਚੈੱਕ ਤਾਂ ਆਲਰੇਡੀ ਹੋ ਚੁੱਕਾ ਹੈ। ਇਹ ਤਾਂ ਬਲੰਡਰ ਹੋ ਗਈ, ਇਹ ਤਾਂ ਰੁਕਦੀ ਨਹੀਂ ਪਈ। ਸਿੰਘ ਸਾਹਿਬ,
ਇਦਾਂ ਦੀ ਕੋਈ ਗੱਲ ਨਹੀਂ ਆਪਾਂ।
ਅੱਜ ਦੇਖੋ, ਅੱਜ ਅਸੀਂ ਐਮਜੀਐਨ ਦੀ ਗੱਲ ਆਈ, ਠੀਕ?
ਬਿਲਕੁਲ ਜੀ, ਬਿਲਕੁਲ।
ਅਸੀਂ ਐਮਜੀਐਨ ਆਏ, ਸਾਰੇ ਬਿਜ਼ਨਸਮੈਨ ਬੰਦੇ ਆ, ਵਿਹਲੜ ਨਹੀਂ ਆ।
ਨਹੀਂ ਨਹੀਂ, ਇਹ ਆਈ ਕਿੱਦਾਂ ਕਰ
ਮੇਰੀ ਇੱਕ ਗੱਲ ਸੁਣੋ, ਹੁਣ ਇਹੀ ਐਕਸਰਸਾਈਜ਼ ਸਾਨੂੰ ਜਾ ਕੇ ਹੋਰ ਸਕੂਲਾਂ 'ਚ ਕਰਨੀ ਪਵੇ। ਉੱਥੇ ਇੱਕ ਸਕੂਲ ਸੀ, ਉਹ ਜਿਹੜਾ ਕੀ ਸੀ ਉਹਦਾ ਸਕੂਲ ਜਿਹੜਾ ਉੱਥੇ ਜਿਹੜਾ ਕੜੇ ਲਵਾਈ ਜਾਂਦਾ ਸੀ, ਉਹ ਜਿਹੜੀ ਪ੍ਰਿੰਸੀਪਲ ਉੱਥੇ ਜਿਹੜੀ ਹੈ, ਉੱਥੇ। ਹੁਣ ਉਹ ਮੰਨ ਲਓ ਜੇ ਉਹਨੂੰ ਅਸੀਂ ਹੈ ਮਕਸੂਦਾ ਜਿਹੜਾ ਸਕੂਲ ਸੀ, ਉੱਥੇ ਜਾ ਕੇ ਹੁਣ ਉੱਥੇ ਵੀ ਐਕਸਰਸਾਈਜ਼ ਕਰੀਏ, ਉਸ ਤੋਂ ਬਾਅਦ ਫੇਰ ਕਰਿਆ ਨਹੀਂ ਕਿਤੇ ਹੋਰ ਐਕਸਰਸਾਈਜ਼ ਕਰੀਏ। ਉਹ ਯਾਰ ਅਸੀਂ ਤੇ that means ਤੁਸੀਂ ਬਲੰਡਰਸ ਕਰੀ ਚਲੋ, ਅਸੀਂ ਉੱਥੇ ਜਾ ਕੇ ਪਹਿਰੇਦਾਰੀਆਂ ਕਰੀ ਚੱਲੀਏ। ਹੋਰ ਸਭ ਤੋਂ ਵੱਡੀ ਗੱਲ, ਕੌਣ ਬੈਠਾ ਸੀਟ ਤੇ? ਕਮਲਜੀਤ ਸਿੰਘ ਰੰਧਾਵਾ।
ਉਹ ਤਾਂ ਆਬਵੀਅਸ ਹੈ, ਇਹ ਤਾਂ ਗੱਲ ਸਮਝ ਗਿਆ ਪਤਾ।
ਕਰੈਕਸ਼ਨ ਆਪਾਂ ਪਾ ਦਿੰਦੇ ਅੱਗੇ for other minor correction, minor correction, ਕੋਈ ਹੋਰ ਛੋਟੀ ਮੋਟੀ ਕਰਾ ਤੇ ਪੇਰੈਂਟਸ ਵਿਜ਼ਿਟ ਜਿਹੜਾ ਹੈਗਾ, ਵਿਜ਼ਿਟ ਕਰਨ ਦੀ ਲੋੜ ਨਹੀਂ। Send the correction form ਜੋ ਦੇ ਉਹ ਤਾਂ ਸਿਖਾਇਆ ਸੀ ਤੇ ਵਿਜ਼ਿਟ
ਆਉਣ ਦੀ ਲੋੜ ਨਹੀਂ ਹੈ, ਮੈਂ ਸਮਝ
ਮਾਈਨਰ ਕਰੈਕਸ਼ਨ ਕਹਿੰਦੇ ਮਾਈਨਰ ਕਰੈਕਸ਼ਨ ਜੋ ਮੈਨੂੰ ਰਵੀ ਦੱਸਦਾ ਇਹ ਹੈ।
ਕੋਈ ਗੱਲ ਨਹੀਂ, ਇਹਦੀ ਆਬਜੈਕਸ਼ਨ ਜੋ ਵੀ ਹੈਗੀ ਆਪਾਂ ਲੈ ਲੈਂਦੇ, ਕੋਈ ਇਸ਼ੂ ਨਹੀਂ। ਅਗਰ ਕਿਤੇ ਗਲਤੀ ਹੋਈ ਹੋਊਗੀ ਤਾਂ ਆਪਾਂ ਇੱਕ ਵਾਰੀ ਮਾੜਾ ਜਿਹਾ ਫਿਰ ਵੀ ਆਪਾਂ ਮਾੜਾ ਜਿਹਾ ਦੱਸ ਦਿਓ ਮੈਨੂੰ ਕਿੱਥੇ ਆਪਾਂ ਨੂੰ ਥੋੜਾ ਜਿਹਾ ਸ਼ਾਇਦ ਕਨਫਿਊਜ਼ਨ ਹੈਗੀ ਦੋ ਜਗ੍ਹਾ ਤੇ।
ਇੱਕੋ ਇੱਕ ਏਜੰਡਾ, ਇੱਕੋ ਇੱਕ ਗੱਲ ਵੀ ਤੁਸੀਂ ਸਾਰੇ ਜਿੰਨੇ ਵੀ ਕਮਿਊਨਿਟੀਜ਼ ਦੇ ਬੱਚੇ ਆ, ਉਹਨਾਂ ਸਾਰਿਆਂ ਨੂੰ ਤੁਸੀਂ ਹਿੰਦੂ ਕੈਟਾਗਰੀ ਚ ਕਰਤਾ।
ਕਿੱਦਾਂ? ਮੈਨੂੰ ਮਾੜਾ ਜਿਹਾ ਦੱਸ ਦਿਓ ਕੋਈ, ਮੈਂ ਗਲਤ ਹੋ ਸਕਦਾ, ਸੁਣ ਲਓ।
ਸਿੱਖ, ਮੁਸਲਿਮ, ਉਹ ਚੁੱਕ ਕੇ ਤੁਸੀਂ ਨੋ ਲਗਾਤਾ ਸਾਰੇ।
ਇੱਕ ਵਾਰੀ ਚੈੱਕ
ਨੋ ਪ੍ਰਿੰਟ ਕਰਤਾ।
ਨੋ ਲਿਖਿਆ ਸਾਰਿਆਂ ਨੇ?
ਆ ਪੜੋ ਨਾ।
ਨੋ ਪ੍ਰਿੰਟ।
ਆ ਮੇਰੇ ਕੋਲ ਫਾਰਮ ਨੇ ਯਾਰ, ਆ ਸਾਰੇ ਜਿੰਨੇ ਫਾਰਮ ਨੇ ਉਹ ਸਾਰੇ ਦੇ ਸਾਰੇ ਨੋ ਨੇ।
ਰਵੀ ਕਿੱਥੇ ਹੈ?
ਤੁਸੀਂ ਸਾਰਾ ਸਕੂਲ ਦੇ ਫਾਰਮ ਮੰਗਾ ਲਓ ਯਾਰ, ਸਾਰੇ ਹੀ ਨੋ ਨੇ। ਹੋਰ ਦੱਸੋ।
ਦੇਖੋ, ਜਿਹੜਾ ਮੇਰੇ ਕੋਲ ਆਇਆ ਇਹ 'ਚ ਤਾਂ ਯੈਸ ਹੀ ਲਿਖਿਆ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਇਦਾਂ ਦੀ ਕੋਈ ਗੱਲ ਠੀਕ ਹੈ।
ਫਾਰਮ ਲੈ ਲਓ ਉੱਥੋਂ।
ਆ ਜਿੰਨੇ ਫਾਰਮ ਨੇ ਨਾ ਸਾਡੇ ਕੋਲੇ, ਆ ਸਾਡੇ ਕੋਲ ਸਾਰੇ ਪੇਰੈਂਟਸ ਦੇ ਆ ਗਏ ਹੋਏ ਫਾਰਮ।
ਇਹ ਇੱਕ ਮਿੰਟ ਦਿਖਾਇਆ ਫਾਰਮ।
ਕੋਈ ਜੇ ਨੋ ਕਰਦਾ ਹੁਣ।
ਹਾਂ, ਨਹੀਂ ਨਹੀਂ, ਉਹ ਹੈਗਾ, ਇਹ ਦੇਖੋ, ਇਹ ਦੇਖੋ ਫਾਰਮ, ਇੱਥੇ ਨੋ ਲਿਖਿਆ ਦਾ ਫਾਰਮ।
ਨਹੀਂ, ਯੈਸ ਲਿਖਿਆ, ਯੈਸ ਲਿਖਿਆ।
ਨਹੀਂ।
ਚੈੱਕ ਕਰ ਆਰਾਮ ਨਾਲ ਚੈੱਕ ਕਰ ਲਓ, ਕੋਈ ਗੱਲ
ਨਹੀਂ, ਨੋ ਲਿਖਿਆ।
ਹਾਂ ਜੀ।
ਇਹਦੇ 'ਚ ਯੈਸ ਲਿਖਿਆ, ਕੋਈ ਗੱਲ ਨਹੀਂ। ਅਗਰ
ਆ ਨੋ ਵਾਲੇ, ਆ ਸਾਰੇ ਨੋ ਵਾਲੇ।
LKG class ਦੇ ਮੈਸੇਜ ਹੈ।
ਇਹਦਾ ਆਪਾਂ ਸ਼ਾਇਦ ਮਤਲਬ ਨਹੀਂ ਕੱਢ ਰਹੇ, ਸੁਣੋ ਮੇਰੀ।
ਆ ਨਹੀਂ ਅਸਲ ਲਿਖਿਆ।
ਇੱਕ ਮਿੰਟ।
ਮਿਨੋਰਟੀ ਆਫ ਯੈਸ ਨੋ।
ਇਹ LKG school.
ਆ ਤੁਸੀਂ ਨੋ ਲਿਖਿਆ ਸੀ, ਆ ਪੱਕਾ ਪ੍ਰਿੰਟ ਕਰਨਾ ਨੋ।
ਮੇਰੇ ਪੇਰੈਂਟਸ ਦੇ ਮੈਸੇਜ ਆਏ।
ਠੀਕ ਹੈ, ਸੁਣ ਲਓ, ਸੁਣ ਲਓ।
ਇਹ ਨੋ ਆ ਜੀ।
ਮੈਂ ਫਿਰ ਕਹਿਣਾ, ਸੁਣ ਲਓ ਸਰ, ਸਰ ਸੁਣ ਲਓ, ਸੁਣ ਲਓ, ਕੱਲ ਸੁਣ ਲਓ।
ਇਹ ਵੀ
ਸਵਾਲ ਕੀ ਹੁੰਦਾ? ਬੈਠ ਜਾਓ, ਬੈਠ ਜਾਓ, ਕੋਈ ਗੱਲ ਨਹੀਂ। ਅਗਰ ਕੋਈ ਮਸਲਾ ਹੈ ਤਾਂ ਆਪਾਂ ਹੱਲ ਕੱਢ ਕੇ ਉੱਠਾਂਗੇ, ਇਦਾਂ ਨਹੀਂ ਸੁਣ ਲਓ ਇੱਕ ਮਿੰਟ।
ਹੁਣ ਇਸ ਕਰਦਾ ਹਾਂ,
ਇਹ ਵੀ 5D parents ਹੈ, ਬੱਚੇ ਦੇ ਨਾਲ ਪੜ੍ਹਦੇ, ਪੇਰੈਂਟਸ ਆਏ ਆ ਨਾਲ।
ਇੱਕ ਮਿੰਟ ਸੁਣ ਤਾਂ ਲਓ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਭਾਜੀ, ਗੱਲ ਇੱਕ ਹੋਰ ਕਰਨੀ ਹੈ। ਸਾਰੇ ਸਕੂਲ ਮੰਗਦੇ ਵੀ ਆਧਾਰ ਕਾਰਡ। ਮੈਨੂੰ ਦੋ ਤਿੰਨ ਫੋਨ ਆਏ ਨੇ, ਮੇਰੇ ਕੋਲ ਦੁਬਾਰਾ ਮੰਗੇ ਆਧਾਰ ਕਾਰਡ। ਉਹ ਆਧਾਰ ਕਾਰਡ ਇਸੇ ਕਰਕੇ ਮੰਗਦੇ ਨੇ ਦੁਬਾਰਾ।
ਉਹ
ਹਾਂ, ਉਹਦੇ ਬੱਬੂ ਦੀ ਵਾਈਫ ਨੇ ਮੈਨੂੰ ਕਿਹਾ।
ਸਰ, ਉਹ ਸੈਂਟਰ ਤੋਂ ਆਇਆ। ਸੁਣੋ ਮੇਰੀ ਗੱਲ, ਪਹਿਲੀ ਗੱਲ ਤੇ ਬੈਠ ਜਾਓ ਪਲੀਜ਼।
ਤੇਰਾ ਆਧਾਰ ਕਾਰਡ ਤੇ ਮਸਲਾ ਦਾ ਹੈ ਜੀ ਗੱਲ।
ਨਹੀਂ, ਉਹ ਤੇ
ਨਹੀਂ, ਚਲੋ ਕੋਈ ਗੱਲ ਨਹੀਂ।
ਫਾਰਮ ਸਾਰਿਆਂ ਦੇ ਵਿੱਚ ਭੇਜਣਾ ਜੀ।
ਬੈਠ ਜਾਓ।
ਸਾਰਿਆਂ ਦੇ ਵਿੱਚ ਫਾਰਮ ਭੇਜਣਾ ਵਾ, ਪੇਰੈਂਟਸ ਪੜ੍ਹਦੇ।
ਪਰ ਗੱਲ ਤਾਂ ਇਹ ਹੈ ਵੀ ਸਾਡਾ ਜਿਹੜਾ ਸਾਡਾ
ਪੇਰੈਂਟਸ ਇਸ ਚੀਜ਼ ਨੂੰ ਡੀਪਲੀ ਲੈ ਰਹੇ ਨੇ।
ਰਵੀ ਘੱਟ ਗਿਣਤੀ ਹੈਗੀ ਹੈ।
ਇੱਕ ਮਿੰਟ, ਜਿਹੜਾ APAAR ID ਹੈ, ਮੈਂ ਫਿਰ ਕਹਾਂ, ਅਗਰ ਕੋਈ ਪੇਰੈਂਟਸ ਨਹੀਂ ਭਰਨਾ ਚਾਹੁੰਦਾ ਤਾਂ ਨਾ ਭਰੇ, ਕੋਈ ਇਸ਼ੂ ਨਹੀਂ ਹੈ। ਉਹ ਸਾਨੂੰ ਆਲਰੇਡੀ ਸਾਨੂੰ ਤੁਹਾਡੀ ਵੀ ਗੱਲ ਹੋ ਗਈ, ਮੇਰੀ ਵੀ ਗੱਲ ਹੋ ਗਈ। ਹੁਣ ਜਿਹੜਾ ਤੁਸੀਂ ਸਵਾਲ ਉਠਾ ਰਹੇ ਹੋ, ਇਹਦੇ ਚ ਇੱਕ ਵਾਰੀ ਫਿਰ ਉਹਦਾ ਮੈਂ ਗਲਤ ਹੋਵਾਂ, ਮੈਂ ਇਹ ਨਹੀਂ ਕਹਾਂ ਮੈਂ ਸਹੀ ਹਾਂ।
ਪਲੀਜ਼ ਹੈਲੋ ਰੰਧਾਵਾ ਸਾਹਿਬ, ਪਲੀਜ਼ ਮੇਰੀ ਗੱਲ ਸੁਣੋ।
ਮੈਂ ਗਲਤ ਹੋ ਸਕਦਾ, ਮੈਂ ਕਿਹਾ, ਮੈਂ ਤਾਂ ਮੰਨ ਰਿਹਾ, ਪਹਿਲੇ ਹੀ ਗਲਤੀ ਮੰਨ ਰਿਹਾ ਕਿ ਹੋ ਸਕਦਾ ਮੈਂ ਗਲਤ ਹੋਵਾਂ, ਪਰ ਧਿਆਨ ਨਾਲ ਅਗਰ ਪੜੋ, ਲਿਖਿਆ ਹੈ ਮਾਈਨੋਰਿਟੀ ਯੈਸ ਔਰ ਨੋ, ਇਹਦੀ ਤੁਸੀਂ ਕਹਿ ਰਹੇ ਹੋ ਨਾ?
ਨਹੀਂ।
ਹਾਂ।
ਯਾਰ, ਮੇਰਾ ਖਿਆਲ ਹੈ ਮੈਂ ਤਾਂ ਸਿਰਫ ਬੀਕਾਮ ਹਾਂ, ਮੇਰੇ ਤੋਂ ਤੁਸੀਂ ਉੱਚੇ ਪੜ੍ਹੇ ਹੋਏ ਹੋ।
ਨਹੀਂ, ਇਸ ਮਾਮਲੇ ਮੈਂ ਜ਼ਿਆਦਾ ਨਹੀਂ ਪੜ੍ਹਿਆ।
ਉਹਦੇ 'ਚ ਦੇਖੋ, ਉਹਨੇ ਪਬਲਿਕ ਪਾ ਕੇ ਕੀ ਲਿਖਿਆ, ਅੱਗੇ ਪੜ੍ਹੋ, ਉਹਨੂੰ ਫਾਰਮ ਨੂੰ ਸਹੀ ਪੜ੍ਹੋ ਨਾ।
ਆ ਜਾਓ ਇੱਧਰ, ਆ ਕੇ ਦੇਖ ਲਓ ਇੱਕ ਵਾਰੀ ਕੀ ਲਿਖਿਆ ਹੈ।
ਯਾਰ, ਮੈਂ ਪੜ੍ਹ ਬੈਠਾ, ਕਿੰਨੀ ਵਾਰੀ ਮੈਂ ਪੜ੍ਹਨਾ?
ਦੱਸੋ, ਕੋਈ ਆਰਾਮ ਨਾਲ, ਫਿਰ ਕੀ ਹੈ?
ਪਲੀਜ਼ ਆਪ ਦੇਖੋ।
ਹਾਂ।
Sikh, Muslim and etcetera yes. ਫਿਰ ਉਹਨੇ ਕਿਹਾ ਐਂਡ ਹਿੰਦੂ ਨੋ। ਜੇ ਹਿੰਦੂ ਹੋ ਤੇ ਤੁਸੀਂ ਨੋ ਲਿਖਣਾ ਹੈ ਤੇ ਜੇ ਆ ਬਾਕੀ ਤੁਸੀਂ ਹੋ ਤੇ ਸਾਰੇ ਤੁਸੀਂ ਯੈਸ ਲਿਖਣਾ ਹੈ। ਹੁਣ ਉਹ ਸਾਰੇ ਦੇ ਸਾਰੇ ਫਾਰਮ ਉਹ ਸਾਰੇ ਨੋ ਚ ਲਿਖ ਦਿੱਤੇ ਆਪਾਂ।
ਅੱਗੇ ਸਰ ਤੁਸੀਂ ਹਿੰਦੂ no
ਨੋ ਦੇ ਪ੍ਰਿੰਟ ਕਰਦੇ ਸਾਰੇ ਤੁਸੀਂ।
ਹੁਣ ਜਦੋਂ ਨੋ ਦੇ ਵਿੱਚ ਚਲੇ ਗਏ ਤਾਂ ਆਬਵੀਅਸਲੀ ਉਹ ਸਾਰੇ ਹਿੰਦੂ ਚ ਹੋ ਗਏ। ਮੈਂ ਕਲੀਅਰ।
ਪਰ ਮੇਰੇ ਕੋਲ ਤਾਂ ਜਿਹੜਾ ਫਾਰਮੈਟ ਤੇ ਯੈਸ ਹੀ ਲਿਖਿਆ ਹੈ। ਚਲੋ
ਸਾਡੇ ਕੋਲ ਸਾਰੇ ਨੋ ਨੇ।
ਨਿਕਲ ਜਾਂਦਾ ਸਕੈਨਰ।
ਠਹਿਰ ਯਾਰ, ਠਹਿਰ ਯਾਰ, ਰੰਧਾਵਾ ਜੀ, ਪਲੀਜ਼, ਜੇ ਤੁਸੀਂ ਦੇਖੋ ਪਲੀਜ਼।
ਹੋ ਸਕਦਾ ਸੁਣੋ, ਉਹ ਸੁਣ ਲਓ, ਹੋ ਸਕਦਾ ਕਿਤੇ
ਸਰ, ਆਹ ਤੁਹਾਡਾ ਫਾਰਮ ਹੈ ਜੀ।
ਜੇ ਇੱਕ ਚੀਜ਼ ਨੂੰ ਤੁਸੀਂ
ਮੈਂ ਹੋ ਸਕਦਾ, ਮੈਂ ਕਹਿੰਦਾ ਕਿਤੇ ਕਲੈਰੀਕਲ
ਇੱਕ ਨਹੀਂ ਹੈ, ਇੱਕ ਨਹੀਂ ਹੈ।
ਸਾਨੂੰ ਅੱਜ ਤੁਸੀਂ
ਸਾਰੇ ਲੈ ਲਓ, ਜਿਹੜੇ ਜਿਹੜੇ ਪੇਰੈਂਟਸ ਦੇ ਆਈ ਜਾਂਦੇ ਨੇ, ਸਾਰਿਆਂ ਦੇ ਫਾਰਮ ਸਾਰੇ ਨੋ ਨੇ।
ਤੁਹਾਡਾ ਸਕੂਲ ਦਾ ਫਾਰਮ ਹੈ।
ਅੱਛਾ, ਇੱਕ ਮਿੰਟ ਠਹਿਰ ਯਾਰ। ਅੱਛਾ ਚਲੋ ਜੀ, ਚਲੋ ਸੁਪਰਡੈਂਟ ਸਾਹਿਬ ਇੱਧਰ ਆਇਓ ਜਰਾ, ਇਹਨੂੰ ਬੁਲਾਓ ਸੁਪਰਡੈਂਟ ਉਰੇ ਆਓ ਜੀ। ਸੁਪਰਡੈਂਟ ਸਾਹਿਬ, ਜਿੰਨੇ ਵੀ ਆਪਣੇ ਕੋਲੇ ਸਕੂਲ ਦੇ ਸਾਰੇ ਜਿਹੜੇ ਫਾਰਮ ਹੈ ਨਾ, ਹੈਲੋ, ਉਹ ਲਿਆਓ ਟੇਬਲ ਤੇ, ਆਪਾਂ ਉਹ 'ਚ ਚੈੱਕ ਕਰੀਏ। ਜੇ ਉਹਦੇ ਚੋਂ ਕੋਈ 0.001% ਯੈਸ ਦਾ ਨਿਕਲ ਆਇਆ ਤੇ ਸ਼ਾਇਦ ਤੁਹਾਡੀ ਗੱਲ ਮੰਨ ਲਾਂਗੇ। ਬਾਕੀ ਸਾਰੇ ਹੀ 99% ਜੇ ਨੋ ਨਿਕਲ ਆਏ, how you stand? ਤੁਸੀਂ ਉਹਦਾ ਕੀ ਜਵਾਬ ਦੇਣਾ, ਮੈਨੂੰ ਦੱਸੋ।
ਇੱਕ ਕੰਮ ਕਰੋ, ਤੁਸੀਂ ਸਾਰੀ ਟੀਮ ਹਟਾ ਕੇ ਪਹਿਲਾਂ ਇੱਕ ਵਾਰੀ ਫਾਰਮ ਚੈੱਕ ਕਰਾ ਲਓ 10-15 ਮਿੰਟ ਲਗਾ ਕੇ, ਠੀਕ ਹੈ? ਤੇ ਇਹਨੂੰ ਪ੍ਰਾਇਓਰਟੀ ਤੇ ਕਰੈਕਸ਼ਨ ਕਰਾ ਲਓ। ਆਪਾਂ ਇਮੀਡੀਏਟਲੀ ਹੀ ਕਰ ਸਕਦੇ ਹਾਂ।
ਠੀਕ ਹੈ।
ਸਾਰੇ ਚੈੱਕ ਕਰਾ ਲਓ, ਜਿੰਨਾ ਟਾਈਮ ਲੱਗਦਾ, ਸਾਰੀ ਟੀਮ ਨੂੰ ਹਟਾ ਕੇ।
ਮੈਂ ਚੈੱਕ
ਇੱਥੇ ਖੜੇ ਰਹੋ, ਇੱਥੇ 2 ਮਿੰਟ ਇੱਥੇ। ਰੰਧਾਵਾ ਸਾਹਿਬ, ਪਲੀਜ਼, ਇਸ ਗੱਲ ਨੂੰ ਨਾ ਵਾਈਂਡ ਅਪ ਕਰਨ ਦਾ ਬਹੁਤ ਇੱਕ ਵਧੀਆ ਸੋਲੂਸ਼ਨ ਹੈ।
ਦੱਸੋ।
ਪ੍ਰੈਸ ਨੂੰ, ਮੀਡੀਆ ਨੂੰ ਸਿੰਪਲ ਗੱਲ ਤਾਂ ਸੁਣ ਲਓ, ਉਹ ਹੋ ਗਈ, ਉਹ ਤੁਹਾਡੀ ਪ੍ਰੈਸ ਹੁੰਦੀ ਪਈ ਹੈ।
ਨਹੀਂ, ਮੈਂ ਤੇ press
ਪ੍ਰਿੰਸੀਪਲ
ਹੈਲੋ, ਤੁਸੀਂ ਇਹ ਸਿੰਪਲ ਇੰਨੇ ਵਰਡ ਵੀ ਸਾਡੀ ਜਿਹੜੀ ਨੈਗਲੀਜੈਂਸੀ ਹੈ ਜੀ, ਅਸੀਂ ਇਹਨੂੰ ਸੁਧਾਰ ਲੈਂਦੇ ਆ ਜਾਂ ਕਰ ਲੈਂਦੇ ਆ। ਨਹੀਂ।
ਉਹ ਮੈਂ ਤੁਹਾਨੂੰ ਆਲਰੇਡੀ ਕਹਿ ਰਿਹਾ।
ਉਹ ਤਾਂ ਆਲਰੇਡੀ ਤੇ ਕਹਿ ਰਹੇ ਹੋ ਤਾਂ ਉਹੀ ਤੇ ਮੈਂ ਕਹਿ ਰਿਹਾ ਨਾ।
ਨਹੀਂ, ਮੈਂ ਤੁਹਾਡੇ ਨਾਲ ਗੱਲ ਕਰਾਂਗਾ ਨਾ, ਮੈਂ ਉਹਨਾਂ ਨਾਲ ਨਹੀਂ ਗੱਲ ਕਰਾਂਗਾ। ਮੈਂ ਤਾਂ ਤੁਹਾਡੇ ਨਾਲ ਗੱਲ
ਨਹੀਂ, ਕੋਈ ਨਹੀਂ ਰੋਕਦੇ, ਤੁਸੀਂ ਆਇਓ ਨਾ।
ਕਰ ਲੈਂਦੇ ਹਾਂ, ਕੋਈ ਇਸ਼ੂ ਨਹੀਂ।
That means ਇਹ ਨੈਗਲੀਜੈਂਸੀ ਹੋ ਗਈ ਆਪਣੇ ਕੋਲ।
ਮੈਨੂੰ ਨਹੀਂ ਪਤਾ, ਦੇਖੋ ਚੈੱਕ ਕਰ ਰਹੇ ਮੁੰਡੇ, ਤਾਂ ਹੀ ਤੁਹਾਡੇ ਸਾਹਮਣੇ ਮੈਂ ਕਿਹਾ ਚੈੱਕ ਕਰ ਲਓ ਇੱਕ ਵਾਰੀ ਤੁਹਾਡੇ ਸਾਹਮਣੇ।
ਸਰ, ਅਜੇ ਵੀ ਕੋਈ ਹੈਗਾ ਤਾਂ ਪੇਪਰ ਤਾਂ ਹਾਂ ਪਿਆ ਤੁਹਾਨੂੰ, ਪੇਪਰ ਦਾ ਸਕੂਲ ਦਾ ਪੇਪਰ ਤਾਂ ਖਾਣੇ ਪਏ, ਅਜੇ ਵੀ ਕੋਈ ਗਲਤੀ ਨਹੀਂ ਸਰ।
ਤੁਹਾਨੂੰ ਮੈਂ ਵੀ
ਸਰ, ਇਹ ਵੀ ਤਾਂ ਸਕੂਲ ਦਾ ਪੇਪਰ ਸਰ, ਆਹ ਤਾਂ ਖਾਣੇ ਪਏ ਤਾਂ ਸਕੂਲ ਦਾ ਹੀ ਹੈ ਸਰ।
ਪ੍ਰਿੰਸੀਪਲ ਦੇ ਕਮਰੇ।
ਇੱਦਾਂ ਹੋਇਆ ਨਾ, ਉਹਨੇ ਮੈਨੂੰ ਪੁੱਛਿਆ ਹੈਗਾ ਨਾ ਸਾਨੂੰ।
ਨਹੀਂ, ਚਲੋ ਕੋਈ ਗੱਲ ਦੇਖੋ, ਗਿਆ
ਫਾਰਮ ਕਰੈਕਸ਼ਨ ਲਈ ਉਹਨੂੰ ਬੁਲਾ ਕੇ
ਸਰ, ਵੀ ਆਪਣੀ ਹੈਲੋ ਆਪਣੀ ਗਲਤੀ ਮੰਨੋ ਕਿ ਗਲਤੀ ਆ ਕੀਤੀ ਵਾਲੀ ਆਪਾਂ ਹੁੰਦੀ ਆ।
ਚੇਅਰ ਤੇ ਬੈਠੇ ਸਾਨੂੰ ਤਾਂ ਗਲਤੀ ਮੰਨਣੀ ਪੈਣੀ ਹੈ ਸਿੱਧੀ।
ਨਹੀਂ, ਮੰਨਣੀ ਪੈਣੀ ਸਰ, ਗਲਤੀ ਹੈਗੀ ਹੈ।
ਉਹ ਕੰਸਰਨ
ਹਾਂ, ਮੰਨਣੀ ਪੈਣੀ ਹੈ। ਅਸੀਂ ਅਸੀਂ ਤਾਂ ਸਰ
ਅੱਛਾ, ਇੱਕ ਗੱਲ ਹੈ ਯਾਰ, ਪਲੀਜ਼।
ਆਪਾਂ ਬਹਿਸੀਏ ਨਾ ਛੱਡੋ।
ਆਪਾਂ ਸਾਰੇ ਆਪਾਂ ਸਾਰੇ ਪੜ੍ਹੇ ਲਿਖੇ ਆ।
ਠੀਕ ਹੈ ਕਿ ਆਪਣੀ ਜਗ੍ਹਾ ਹਾਂ, ਬਿਲਕੁਲ ਠੀਕ ਹੈ।
ਇੱਕ ਸਾਰੇ ਇੱਕ ਜਿਹੜਾ ਹੈੱਡ ਆਫ the department ਹੋਏਗਾ ਨਾ, ਹੈੱਡ ਆਫ the institution ਹੋਏਗਾ, ਰਿਸਪੌਂਸਿਬਿਲਟੀ ਉਹਦੀ ਹੈ।
ਉਹਦੀ ਆ।
ਪੋਜ਼ਿਟਿਵਿਟੀ ਵੀ, ਜੇ ਕੱਲ ਨੂੰ ਕੋਈ ਸਕੂਲ ਕੋਈ ਅਵਾਰਡ ਅਚੀਵ ਕਰਦਾ ਹੈ ਨਾ, ਅਚੀਵ ਕਰਦਾ ਜਾਂ ਜੇ ਉਹ, ਤੇ ਉਹ ਵੀ ਹੈੱਡ ਆਫ the department ਨੇ ਉੱਤੇ ਇੰਸਟੀਟਿਊਸ਼ਨ ਦੇ ਹੈੱਡ ਨੇ ਜਾਣਾ ਹੈ, ਉੱਥੇ ਜਾ ਕੇ ਉਹ ਟਰਾਫੀ ਲੈਣੀ ਹੈ ਜਾਂ ਜੇ ਉਹ। ਤੇ how can you say ਕਿ ਹਾਂ ਵੀ ਮੈਂ ਉਹਨੂੰ ਪੁੱਛਦਾ, ਮੈਂ ਉਹਨੂੰ ਕਰਦਾ ਜਾਂ ਜੇ ਉਹ? It's your responsibility. ਇਹ ਤੁਹਾਡੀ ਰਿਸਪੌਂਸਿਬਿਲਟੀ ਸੀ। ਇਹ ਬੱਚਿਆਂ ਦੇ ਮਾਪੇ ਜਿਹੜੇ ਜਾਗ ਗਏ, ਸ਼ੁਕਰ ਹੈ। ਅਸੀਂ ਤੇ ਇਹਨਾਂ ਦਾ, ਮੈਂ ਕਹਿੰਦਾ, ਗੁਣਗਾਨ ਕਰੀਏ ਵੀ ਜਿਹਨਾਂ ਨੇ ਸਾਨੂੰ ਅਵੇਅਰ ਕਰਤਾ ਵੀ ਆਹ ਹੋਣ ਲੱਗਾ ਜੇ। ਜੇ ਮੇਬੀ ਇਹ ਨਾ ਜਾਗਦੇ, ਇਹ ਤਾਂ ਲੰਘ ਗਿਆ ਸੀ, ਇਹ ਤਾਂ ਅਪਾਰ ਆਈਡੀਆਂ ਜਨਰੇਟ ਹੋ ਗਈਆਂ ਸੀ।
ਉਹ ਨਹੀਂ ਸਰ, ਇਦਾਂ ਨਹੀਂ ਜਨਰੇਟ ਹੋ ਜਾਂਦੀ ਹੈ।
ਹੋਰ ਇਹਦਾ ਪ੍ਰੋਸੈਸ ਕੀ ਸੀ ਇੱਥੇ? ਹੋਰ ਇਹਦਾ ਕੀ ਪ੍ਰੋਸੈਸ ਸੀ?
ਰਹਿ ਗਈ ਆ, ਦੱਸੋ ਜੀ।
ਹੋਰ ਕੀ ਰਹਿ ਗਿਆ ਸੀ? ਸਾਰੇ ਫਾਰਮ ਭਰੇ ਗਏ, ਸਾਰਾ ਕੁਝ ਹੋ ਗਿਆ।
ਸੈਂਟਰ ਫਾਰਮ ਭੇਜਦੇ, ਉਹ ਹਿੰਦੂ ਬਣ ਗਏ ਸਾਰੇ ਆਪਾਂ।
ਉਹ ਤਾਂ ਛੋਟੀ ਜਿਹੀ ਚੀਜ਼ਾਂ ਦਾ ਬੈਨ ਸਿੱਖਿਆ ਦਾ ਸਤਿਆਨਾਸ਼ ਕਰਦੇ ਪਏ।
ਸਾਰੇ ਇਹ ਫਾਰਮ ਭਰਦੇ ਆ, ਨੋ ਲਿਖਿਆ ਵੀ ਫਾਰਮ ਭੇਜਦੇ ਨੇ, ਹਰ ਕੋਈ ਗੱਲ ਬੋਲਦੀ ਮੈਂ ਇਹ ਸਾਰੇ ਹਿੰਦੂ ਬਣ ਗਏ ਇੱਥੇ ਪਾ ਕੇ। ਤੁਸੀਂ ਕਿਹੜੇ ਦਰੀ ਭਰਦੇ ਤੁਸੀਂ? ਆਪਣੀ ਗਲਤੀ ਪਰਦਾ ਨਾ ਪਾਓ, ਉਹਨੂੰ ਕੋਈ ਸੁਧਾਰ ਕੰਮ ਹੈ। ਹਾਂਜੀ, ਜਿਹੜੇ ਹੋਏ ਉਹ ਫਾਰਮ ਦੁਬਾਰਾ ਫਾਰਮ ਭਰ ਕੇ ਬੱਚੇ ਦੁਬਾਰਾ ਫਾਰਮ ਦੇ ਕੇ।
ਚਲੋ ਆਪਾਂ ਇਹਨੂੰ ਕਿਤੇ ਰਹਿ ਗਿਆ ਤਾਂ ਆਪਾਂ ਇਹਨੂੰ ਕਰੈਕਸ਼ਨ ਇਮੀਡੀਏਟਲੀ ਕਰਾ ਦਿੰਦੇ, ਕੋਈ ਇਸ਼ੂ ਨਹੀਂ ਸਰ, ਰਾਈਟ? ਕੋਈ ਸਾਡਾ ਮੋਟਿਵ ਇਦਾਂ ਦਾ ਨਹੀਂ ਸੀਗਾ। ਅਗਰ ਕੋਈ ਰਹਿ ਗਿਆ ਤਾਂ ਆਪਾਂ ਨੂੰ
ਭਾਜੀ, ਉੱਪਰੋਂ ਇਹ ਪਾਲਿਸੀ ਚੱਲ ਰਹੀ ਬਹੁਤ ਵੱਡੀ, ਉੱਪਰੋਂ ਕੰਮ ਚੱਲਦਾ ਪਿਆ, ਸਾਰੇ ਸਕੂਲਾਂ 'ਚ ਕਰਨ ਲੱਗੇ ਇਦਾਂ ਇਹ।
ਇਹ ਸਾਰੇ ਰਲੇ।
ਹਾਂ, ਰਲੇ ਪਏ ਨੇ, ਸਭ ਨਾਲ ਰਲੇ ਪਏ ਨੇ, ਬਿਲਕੁਲ ਉਹੀ ਚੀਜ਼ ਆ। ਉਹ ਸਾਡੇ ਸਭ ਤੋਂ ਮੰਗੇ ਸਾਰੇ ਡਾਕੂਮੈਂਟ ਦੁਬਾਰਾ।
ਤੁਸੀਂ ਸਾਰਿਆਂ ਨੇ, ਮੈਂ ਸਾਰੇ ਪ੍ਰੈਸ ਮੇਰੇ ਕੋਲ ਪੁੱਛੋ ਜਰਾ।
ਕੀ ਮੈਟਰ ਸਾਰਾ?
ਪਹਿਲਾਂ ਤਾਂ ਜਿੰਨੇ ਸਾਰੇ ਵਿਊਅਰਸ ਸਾਰੇ ਤੁਹਾਡੇ ਇਸ ਚੈਨਲ ਦੇ ਰਾਹੀਂ ਸਾਨੂੰ ਦੇਖ ਰਹੇ ਜਾਂ ਸੁਣ ਰਹੇ ਆ, ਅਸੀਂ ਸਾਰਿਆਂ ਨੂੰ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਜ ਮਸਲਾ ਬਣਿਆ, ਇਹ ਮਸਲਾ ਸ਼ੁਕਰ ਹੈ ਉਸ ਵਾਹਿਗੁਰੂ ਪਰਮਾਤਮਾ ਦਾ ਕਿ ਜਿਹੜੇ ਬੱਚਿਆਂ ਦੇ ਜਿਹੜੇ ਪੇਰੈਂਟਸ ਹੈ, ਇਹਨਾਂ ਨੇ ਇਸ ਚੀਜ਼ ਨੂੰ ਜਿਹੜਾ ਉਹ ਸਾਡੇ ਕੋਲ ਇਸ ਧਿਆਨ ਦੇ ਵਿੱਚ ਲਿਆਂਦਾ ਕਿ ਇਹ ਹੈ ਇੱਕ ਅਪਾਰ ਆਈਡੀ, ਕਿਉਂਕਿ ਇਹ ਇੱਕ ਸੈਂਟਰ ਤੋਂ ਇੰਸਟਰਕਸ਼ਨ ਹੈ ਸਾਰੇ ਸਕੂਲਾਂ ਨੂੰ ਜਿਹੜੇ ਵੀ ਸੀਬੀਐਸਈ ਨਾਲ ਜਾਂ ਉਹਨਾਂ ਦੇ ਸਾਰਿਆਂ ਨਾਲ ਜੁੜੇ ਨੇ ਕਿ ਤੁਸੀਂ ਉਹ ਆਈਡੀਆਂ ਜਨਰੇਟ ਕਰਨੀਆਂ। ਹੁਣ ਉਹ ਆਈਡੀਆਂ ਦੇ ਵਿੱਚ ਇੱਕ ਧਰਮ ਦਾ ਜਿਹੜਾ ਇੱਕ ਕਾਲਮ ਹੈ, ਉਹ ਬਿਲਕੁਲ ਟੌਪ ਫਸਟ ਦੇ ਉੱਤੇ ਉਹ ਧਰਮ ਦਾ ਜਿਹੜਾ ਇੱਕ ਹੈਗਾ ਫਾਰਮ, ਉਹਦੇ ਵਿੱਚ ਉਹ ਸੀਗਾ ਕਿ ਉਹਦੇ ਵਿੱਚ ਜੇ ਤੁਸੀਂ ਸਿੱਖ ਹੋ, ਮੁਸਲਿਮ ਹੋ ਜਾਂ ਐਟਸੈਟਰਾ ਜਾਂ ਮਾਈਨੋਰਿਟੀ ਹੋ, ਤੇ ਤੁਸੀਂ ਉੱਥੇ ਯੈਸ ਲਿਖਣਾ ਹੈ। ਜੇ ਤੁਸੀਂ ਹਿੰਦੂ ਹੋ ਤੇ ਉੱਥੇ ਤੁਸੀਂ ਨੋ ਲਿਖਣਾ ਹੈ।
ਇਹਨਾਂ ਨੇ ਸਾਰੇ ਦੇ ਸਾਰੇ ਫਾਰਮ ਜਿਹੜੇ ਆ ਉਹ ਨੋ ਦੇ ਵਿੱਚ ਉਹ ਬਣਵਾ ਕੇ ਤੇ ਉਹ ਸਾਰੇ ਦੇ ਸਾਰੇ ਫਾਰਮ ਜਿਹੜੇ ਉਹ ਆਪਣੇ ਕੋਲੇ ਸਬਮਿਟ ਕਰ ਲਏ। ਹੁਣ ਉਹ ਜੇ ਮੇਬੀ ਇਹ ਪੇਰੈਂਟਸ ਨਾ ਜਾਗਦੇ ਜਾਂ ਇਹ ਗੱਲ ਸਾਡੇ ਧਿਆਨ 'ਚ ਨਾ ਆਂਦੀ, ਇਹ ਸਾਰੀਆਂ ਅਪਾਰ ਆਈਡੀਆਂ ਜਿੰਨੀਆਂ ਵੀ ਜਨਰੇਟ ਹੋਣੀਆਂ ਸੀ, ਉਹ ਸਾਰੀਆਂ ਦੀਆਂ ਸਾਰੀਆਂ ਟੋਟਲ ਹਿੰਦੂ ਦੇ ਵਿੱਚ ਹੀ, ਚਾਹੇ ਉਹ ਸਿੰਘ ਸੀ, ਚਾਹੇ ਉਹ ਬੱਚਾ ਕੌਰ ਸੀ, ਬੱਚੀਆਂ ਸੀ, ਸਾਰੇ ਦੇ ਸਾਰੇ ਟੋਟਲ ਉਹ ਹਿੰਦੂ ਬਣ ਜਾਣੇ ਸੀ।
ਉਹ ਜਿਹੜਾ ਫਾਰਮ ਦੀ ਗੱਲ ਕਰ ਰਹੇ ਹੋ, ਦਿਖਾ ਸਕਦੇ ਹੋ ਵੀ ਕਿਸ ਤਰੀਕੇ
ਹਾਂਜੀ, ਫਾਰਮ ਇੱਕ ਨਹੀਂ ਜੀ, ਫਾਰਮ ਉਹ ਸਾਡੇ ਕੋਲ ਬੱਚਿਆਂ ਦੇ ਪੇਰੈਂਟਸ ਦੇ ਉਹ 8-8, 10-10 ਫਾਰਮ ਆ ਚੁੱਕੇ ਹੋਏ ਨੇ।
ਸਾਰੇ ਬੱਚੇ ਸਾਨੂੰ ਫਾਰਮ ਭੇਜਦੇ।
ਜਿਹੜਾ ਤੁਹਾਡੇ ਕੋਲ ਫਾਰਮ, ਉੱਥੇ ਨੋ ਲਿਖਿਆ।
ਸਾਰਿਆਂ ਦੇ ਉੱਤੇ ਨੋ ਲਿਖਿਆ। ਇਹ ਸਿਰਫ ਆਪਣੇ ਆਪ ਨੂੰ ਆਪਣੀ ਸਕਿਨ ਸੇਵ ਕਰਨ ਦੇ ਲਈ ਇੱਕ ਫਾਰਮ ਸਾਡੇ ਅੱਗੇ ਲਿਆ ਕੇ ਉਹਨੂੰ ਯੈਸ ਵਾਲਾ ਲਿਆ ਕੇ ਰੱਖਤਾ ਹੈ।
ਲਿਖਿਆ ਇਹਨਾਂ ਨੇ, ਯੂਨਿਟ ਭਰਨੀ ਆਪਣੀ। ਜੇ ਤੁਸੀਂ ਘੱਟ ਕੀਤੀ ਹੈਗੀ ਉਹ ਤੇ yes ਉਹ ਨੋ ਲਿਖ ਦਿਓ, ਇਹਨਾਂ ਨੋ ਪ੍ਰਿੰਟ ਕਰਦਾ ਸੀ।
ਮੈਂ ਇਹਨਾਂ ਨੂੰ ਇਹੀ ਕਿਹਾ, ਮੈਂ ਕਿਹਾ ਤੁਸੀਂ ਆਪਣੇ ਸਾਰੇ ਜਿਹੜੇ ਫਾਰਮ ਨੇ ਉਹ ਜਿਹੜੇ ਫਾਰਮ ਨੇ ਉਹਨਾਂ ਨੂੰ
ਪੱਕੇ ਕਿ ਤੁਸੀਂ ਹਿੰਦੂ ਹੀ ਹੋ।
ਅੱਛਾ, ਟੋਟਲ ਆਫ ਸਟੂਡੈਂਟਸ ਕਿੰਨੇ ਹੈਗੇ ਨੇ?
ਟੋਟਲ ਸਾਰੀ ਟੋਟਲ ਸਟਰੈਂਥ ਸਕੂਲ ਦੀ।
ਕਾਰਨ ਕੀ ਹੈ, ਕਿਉਂ, ਵਜ੍ਹਾ ਕੀ ਹੋ ਸਕਦੀ?
ਹਾਂ, ਇਹ ਗੱਲ ਅਸੀਂ ਇਹੀ ਸਵਾਲ ਆਪਣੇ ਪ੍ਰਿੰਸੀਪਲ ਰੰਧਾਵਾ ਨੂੰ ਪਾਇਆ ਸੀ ਵੀ ਇਹ ਜਾਂ ਤੇ ਜਾਣਬੁੱਝ ਕੇ ਹੈ ਤੇ ਜਾਂ ਅਣਜਾਣੇ ਚ ਹੈ। ਹੁਣ ਉਹ ਜਾਣੇ ਅਣਜਾਣੇ ਦੇ ਵਿੱਚ ਜਿਹੜੀ ਇਹ ਗੱਲ ਕੀਤੀ ਹੈ, ਉਹਨੂੰ ਉਹਨਾਂ ਨੇ ਗਲਤੀ ਨੂੰ ਆਪਣੀ ਨੂੰ ਕਹਿੰਦੇ ਅਸੀਂ ਆਪਣੇ ਆਪ ਮੰਨਦੇ ਹਾਂ ਤੇ ਗਲਤੀ ਨੂੰ ਅਸੀਂ ਉਹ ਰੈਕਟੀਫਾਈ ਕਰਦੇ ਹਾਂ। ਅਸੀਂ ਉਹ ਕਰੈਕਸ਼ਨ ਵਾਸਤੇ ਸਾਰੇ ਪੇਰੈਂਟਸ ਦੇ ਕੋਲੋਂ।
ਮੇਰੀ ਸਿੰਘ ਸਾਹਿਬ ਇੱਕ ਗੱਲ ਹੋਰ ਹੈਗੀ, ਜਿਹੜੇ ਫਾਰਮ ਇਹਨਾਂ ਨੇ ਦਿੱਤੇ ਹੈਗੇ ਆ ਬੱਚੇ।